ਅੰਮ੍ਰਿਤਸਰ ਵਿੱਚ ਹੀ ਕੋਈ ਗੁਰਮੁਖ ਪਿਆਰੇ, ਉਹਨਾਂ ਦੀ ਪਲਾਈਆਂ ਦੀ ਛੋਟੀ ਜਿਹੀ ਦੁਕਾਨ ਸੀ। ਉਹਨਾਂ ਨੇ ਤਰਨਤਾਰਨ ਰੋਡ 'ਤੇ ਨਵਾਂ ਕਾਰਖਾਨਾ ਲਗਾਇਆ। ਉਹਨਾਂ ਪ੍ਰੋਗਰਾਮ ਲਿਆ ਸਾਡੇ ਕੋਲੋਂ ਉੱਥੇ ਕੀਰਤਨ ਲਈ। ਜਦੋਂ ਅਸੀਂ ਉੱਥੇ ਗਏ ਪ੍ਰੋਗਰਾਮ ਲਈ ਤਾਂ ਦਾਸ ਹੈਰਾਨ ਹੋ ਗਿਆ। ਇੰਨੀ ਵੱਡੀ ਜਗ੍ਹਾ ਕਿ ਕਾਰਖਾਨੇ ਦਾ ਦੂਸਰਾ ਸਿਰਾ ਨਜ਼ਰ ਨਹੀਂ ਆ ਰਿਹਾ ਸੀ। ਘੱਟੋ ਘੱਟ 100 ਕਾਰੀਗਰ ਅੰਦਰ ਕੰਮ ਤੇ ਲੱਗਾ ਸੀ। ਦਾਸ ਨੇ ਕਿਹਾ ਕਿ ਤੁਹਾਡੀ ਤਾਂ ਛੋਟੀ ਜਿਹੀ ਦੁਕਾਨ ਸੀ, ਉਸ ਤੋਂ ਇੰਨਾ ਵੱਡਾ ਕਾਰਖਾਨਾ, ਇਹ ਕਿਵੇਂ? ਉਹ ਕਹਿਣ ਲੱਗੇ, ਸਤਿਗੁਰੂ ਜੀ ਦੀ ਬਖਸ਼ਿਸ਼ ਹੋਈ ਹੈ ਜੋ ਇਹ ਸਾਰੀ ਬਿੱਧ ਬਣੀ ਹੈ। ਦਾਸ ਕਹਿਣ ਲੱਗਾ, ਗੁੱਸਾ ਨਾ ਕਰਿਓ ਜੇਕਰ ਇੱਕ ਗੱਲ ਕਰਾਂ, ਇਹ ਤੁਹਾਡੀ ਖੁਸ਼ੀ ਸਾਰਿਆਂ ਕੋਲੋਂ ਜਰੀ ਨਹੀਂ ਜੇ ਜਾਣੀ। ਉਹ ਕਹਿਣ ਲੱਗਾ, ਫੇਰ ਕੀ ਕਰੀਏ? ਦਾਸ ਨੇ ਕਿਹਾ, ਦਫ਼ਤਰ ਦੀ ਕੁਰਸੀ ਤੇ ਬੈਠ ਕੇ ਰੋਜ਼ ਦਾ ਇੱਕ ਪਾਠ ਸੁਖਮਨੀ ਸਾਹਿਬ ਦਾ ਤੁਸੀਂ ਜਾਂ ਤੁਹਾਡਾ ਭਰਾ ਕੋਈ ਵੀ ਕਰ ਲਵੇ, ਕਰਨਾ ਹੈ, ਫਿਰ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕੇਗਾ। ਨਹੀਂ ਤਾਂ ਤੁਹਾਡੇ ਨਾਲ ਈਰਖਾ ਕਰਨ ਵਾਲਿਆਂ ਕੋਲੋਂ ਇਹ ਬਰਦਾਸ਼ਤ ਨਹੀਂ ਹੋਣਾ ਕਿ ਤੁਸੀਂ ਛੋਟੀ ਜਿਹੀ ਦੁਕਾਨ ਤੋਂ ਇੰਨਾ ਵੱਡਾ ਕਾਰਖਾਨਾ ਲਗਾ ਲਿਆ ਹੈ। ਇਹ ਸੁਖਮਨੀ ਸਾਹਿਬ ਦੀ ਬਾਣੀ ਦੀ ਵਿਸ਼ੇਸ਼ਤਾ ਹੀ ਹੈ ਕਿ ਈਰਖਾ ਕਰਨ ਵਾਲਿਆਂ ਤੋਂ ਸਾਡੀ ਰਾਖੀ ਕਰਦੀ ਹੈ। ਇੱਥੇ ਇੱਕ ਗੱਲ ਯਾਦ ਰੱਖਿਓ, ਦੂਸਰੇ ਨੂੰ ਅੱਗੇ ਵੱਧਦਾ ਦੇਖ ਕੇ, ਦੂਸਰੇ ਦੀ ਤਾਰੀਫ ਦੇਖ ਕੇ ਉਹੀ ਦੁਖੀ ਹੁੰਦਾ ਹੈ, ਉਹੀ ਈਰਖਾ ਕਰਦਾ ਹੈ ਜਿਸ ਨੂੰ ਕਿਸੇ ਮਹਾਂਪੁਰਸ਼ ਦੀ ਸੰਗਤ ਨਹੀਂ ਪ੍ਰਾਪਤ ਹੋਈ। ਇਹ ਈਰਖਾ ਦੀਆਂ ਗੰਢਾਂ ਉਸਦੇ ਅੰਦਰ ਹੀ ਹੁੰਦੀਆਂ ਹਨ ਜਿਸ ਦਾ ਮਨ ਨਹੀਂ ਜਾਗਿਆ। ਜਿਸ ਦਾ ਮਨ ਜਾਗ ਜਾਵੇ, ਉਹ ਦੂਸਰਿਆਂ ਨੂੰ ਵੱਧਦਾ ਦੇਖ ਕੇ ਖੁਸ਼ ਹੁੰਦਾ ਹੈ, ਕਿਉਂਕਿ ਉਸ ਨੂੰ ਇਹ ਸੋਝੀ ਆ ਜਾਂਦੀ ਹੈ ਕਿ ਸਾਡੇ ਜੀਵਨ ਦਾ ਅਸਲੀ ਮਕਸਦ ਤਾਂ ਹੈ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਉਹ ਕਿਸੇ ਨਾਲ ਈਰਖਾ ਦੀਆਂ ਕੰਧਾਂ ਨਹੀਂ ਪਾਉਂਦਾ। ਉਹ ਸਹਿਜ ਵਿੱਚ, ਆਨੰਦ ਵਿੱਚ, ਟਿਕਾਊ ਵਿੱਚ, ਕਲਪਨਾ ਤੋਂ, ਈਰਖਾ ਤੋਂ, ਦਵੈਸ਼ ਤੋਂ ਉੱਪਰ ਉੱਠ ਕੇ ਸਰਬੱਤ ਦੇ ਭਲੇ ਵਿੱਚ ਜੀਵਨ ਬਿਤਾਉਂਦਾ ਹੈ। ਕਿਸੇ ਦਾ ਬੁਰਾ ਨਾ ਸੋਚਦਾ ਹੈ, ਨਾ ਕਰਦਾ ਹੈ। ਕਿਸੇ ਨਾਲ ਵੈਰ ਭਾਵ ਨਹੀਂ ਰੱਖਦਾ। ਸੰਗਤ ਕਰਨ ਵਾਲੇ ਦਾ ਜੀਵਨ ਆਮ ਬੰਦਿਆਂ ਦੇ ਜੀਵਨ ਤੋਂ ਅਲੱਗ ਹੁੰਦਾ ਹੈ। ਉਹ ਆਪਣੇ ਮਨ ਨੂੰ ਬੁਰਾਈ ਅੱਗੇ ਨਹੀਂ ਵੇਚਦਾ। ਉਹ ਆਪਣੇ ਮਨ ਨੂੰ ਈਰਖਾ, ਦਵੈਸ਼, ਚੁਗਲੀ, ਨਿੰਦਿਆ, ਕਿਸੇ ਦਾ ਬੁਰਾ ਸੋਚਣਾ, ਬੁਰਾ ਕਰਨਾ, ਇਹੋ ਜਿਹੀਆਂ ਮਾੜੀਆਂ ਚੀਜ਼ਾਂ ਅੱਗੇ ਨਹੀਂ ਵੇਚਦਾ। ਭਾਵੇਂ ਕਿ ਪੈਰ ਪੈਰ ਤੇ ਈਰਖਾ, ਦਵੈਸ਼ ਭਾਵਨਾ ਖੜੀ ਹੈ, ਕਿਉਂਕਿ ਸੰਗਤ ਕਰਨ ਨਾਲ ਇਹ ਮਾੜੀਆਂ ਗੱਲਾਂ ਅੰਦਰੋਂ ਨਿਕਲ ਜਾਂਦੀਆਂ ਹਨ। ਇਹ ਸੋਝੀ ਆ ਜਾਂਦੀ ਹੈ ਕਿ ਕਿਸੇ ਦਾ ਬੁਰਾ ਕਰਨਾ, ਕਿਸੇ ਨਾਲ ਈਰਖਾ ਕਰਨੀ ਕਿੰਨੀ ਕੁ ਮਾੜੀ ਹੈ। ਇੱਥੇ ਇੱਕ ਗੱਲ ਦਾਸ ਖੋਲ੍ਹ ਦੇਵੇ ਕਿ ਕਿਸੇ ਦਾ ਬੁਰਾ ਕਰਨਾ ਤੇ ਈਰਖਾ ਕਰਨੀ ਇੰਨਾ ਕੁ ਮਾੜਾ ਹੈ ਕਿ ਅਜਿਹਾ ਕਰਨ ਵਾਲੇ ਦਾ ਕੀਤਾ ਜਪ ਤਪ ਘਾਲਣਾ ਸਭ ਬਿਰਥੀ ਚਲੀ ਜਾਂਦੀ ਹੈ। ਇਸ ਤੋਂ ਇਲਾਵਾ ਦੂਸਰੇ ਨਾਲ ਈਰਖਾ ਰੱਖਣ ਵਾਲੇ ਦਾ, ਦੂਸਰੇ ਦਾ ਬੁਰਾ ਕਰਨ ਵਾਲੇ ਦਾ ਆਪਣਾ ਬੁਰਾ ਜ਼ਰੂਰ ਹੁੰਦਾ ਹੈ। ਜਿਵੇਂ ਕਿ ਦ੍ਰਿਸ਼ਟਾਂਤ ਵੀ ਹੈ। ਇੱਕ ਡੱਡੂ ਇੱਕ ਛੱਪੜ ਵਿੱਚ ਆਪਣੇ ਸਾਥੀਆਂ ਨਾਲ ਰਹਿੰਦਾ ਸੀ, ਪਰ ਉਹ ਆਪਣੇ ਸਾਥੀਆਂ ਨਾਲ ਬੜੀ ਈਰਖਾ ਕਰਦਾ ਸੀ। ਉਸ ਨੇ ਇੱਕ ਸੱਪ ਨਾਲ ਦੋਸਤੀ ਕਰ ਲਈ ਤੇ ਉਸ ਨੂੰ ਆਖਿਆ ਕਿ ਮੈਂ ਰੋਜ਼ ਆਪਣਾ ਇੱਕ ਸਾਥੀ ਤੇਰੇ ਕੋਲ ਬਹਾਨੇ ਨਾਲ ਲੈ ਆਇਆ ਕਰਾਂਗਾ ਤੇ ਤੂੰ ਉਸ ਨੂੰ ਖਾ ਲਿਆ ਕਰੀਂ। ਉਹ ਰੋਜ਼ ਇਸੇ ਤਰ੍ਹਾਂ ਹੀ ਕਰਨ ਲੱਗਾ। ਇੱਕ ਇੱਕ ਕਰਕੇ ਸੱਪ ਨੇ ਡੱਡੂ ਦੇ ਸਾਰੇ ਸਾਥੀ ਖਾ ਕੇ ਖਤਮ ਕਰ ਦਿੱਤੇ। ਡੱਡੂ ਬੜਾ ਖੁਸ਼, ਪਰ ਹੁਣ ਸੱਪ ਨੂੰ ਡੱਡੂ ਖਾਣ ਵਾਸਤੇ ਮਿਲਣੇ ਬੰਦ ਹੋ ਗਏ। ਹੁਣ ਇੱਕ ਦਿਨ ਜਦੋਂ ਡੱਡੂ ਆਪਣੇ ਮਿੱਤਰ ਸੱਪ ਨੂੰ ਮਿਲਣ ਲਈ ਗਿਆ ਤਾਂ ਸੱਪ ਨੇ ਉਸੇ ਡੱਡੂ ਨੂੰ ਹੀ ਖਾਣ ਲਈ ਝਪਟ ਲਿਆ। ਡੱਡੂ ਨੇ ਬਹੁਤ ਤਰਲੇ ਕੀਤੇ ਅਤੇ ਕਹਿਣ ਲੱਗਾ ਕਿ ਮੈਂ ਤਾਂ ਤੇਰਾ ਮਿੱਤਰ ਹਾਂ, ਤੂੰ ਮੈਨੂੰ ਕਿਉਂ ਖਾ ਰਿਹਾ ਹੈ? ਸੱਪ ਕਹਿਣ ਲੱਗਾ ਕਿ ਤੂੰ ਤਾਂ ਆਪਣੇ ਸਾਥੀਆਂ ਦਾ ਨਹੀਂ ਬਣਿਆ ਤੇ ਮੇਰਾ ਕਿੱਥੋਂ ਬਣੇਗਾ? ਇਹ ਕਹਿ ਕੇ ਸੱਪ ਨੇ ਉਸ ਡੱਡੂ ਨੂੰ ਵੀ ਖਾ ਲਿਆ। ਇਸ਼ਾਰਾ ਲੈਣਾ, ਦੂਸਰਿਆਂ ਨਾਲ ਬੁਰਾ ਕਰਨ ਵਾਲੇ ਦਾ ਆਪਣਾ ਵੀ ਬੁਰਾ ਹੀ ਹੋਇਆ। ਇੱਕ ਹੋਰ ਦ੍ਰਿਸ਼ਟਾਂਤ ਸਾਂਝਾ ਕਰ ਲਈਏ ਤਾਂ ਕਿ ਇਹ ਗੱਲ ਸਾਡੇ ਹਿਰਦੇ ਵਿੱਚ ਵਸ ਜਾਵੇ ਕਿ ਕਿਸੇ ਦਾ ਬੁਰਾ ਨਹੀਂ ਕਰਨਾ, ਕਿਸੇ ਨਾਲ ਈਰਖਾ ਨਹੀਂ ਕਰਨੀ। ਇੱਕ ਰਾਜੇ ਨੇ ਵਿਦਵਾਨ ਪੰਡਤਾਂ ਨੂੰ ਆਖਿਆ ਕਿ ਜੋ ਮੈਨੂੰ ਵਧੀਆ ਸ਼ਲੋਕ ਸੁਣਾਏਗਾ, ਉਸ ਨੂੰ ਪੰਜ ਮੋਹਰਾਂ ਇਨਾਮ ਵਜੋਂ ਮਿਲਣਗੀਆਂ। ਇੱਕ ਪੰਡਤ ਨੇ ਬਹੁਤ ਵਧੀਆ ਸ਼ਲੋਕ ਸੁਣਾਇਆ। ਰਾਜਾ ਬੜਾ ਖੁਸ਼ ਹੋਇਆ ਤੇ ਉਸ ਪੰਡਤ ਨੂੰ ਆਖਿਆ ਕਿ ਤੂੰ ਮੈਨੂੰ ਰੋਜ਼ ਨਵਾਂ ਸ਼ਲੋਕ ਸੁਣਾ ਜਾਇਆ ਕਰ ਤੇ ਪੰਜ ਮੋਹਰਾਂ ਲੈ ਜਾਇਆ ਕਰ। ਪੰਡਤ ਨੇ ਰੋਜ਼ ਆਉਣਾ ਤੇ ਸ਼ਲੋਕ ਸੁਣਾ ਕੇ ਰਾਜੇ ਕੋਲੋਂ ਪੰਜ ਮੋਹਰਾਂ ਦੀ ਹੁੰਡੀ ਲਿਖਵਾ ਲੈਣੀ ਤੇ ਜਾ ਕੇ ਖਜ਼ਾਨੇ ਵਿੱਚੋਂ ਮੋਹਰਾਂ ਲੈ ਲੈਣੀਆਂ। ਰਾਜੇ ਦੇ ਮਹਿਲਾਂ ਦੇ ਬਾਹਰ ਜੋ ਸਿਪਾਹੀ ਪਹਿਰੇ ਤੇ ਖੜ੍ਹਾ ਹੁੰਦਾ ਸੀ, ਉਸ ਨੂੰ ਬੜਾ ਗੁੱਸਾ ਆਉਣਾ ਕਿ ਮੈਂ ਸਾਰਾ ਦਿਨ ਇੱਥੇ ਪਹਿਰਾ ਦਿੰਦਾ ਹਾਂ ਤੇ ਮੈਨੂੰ ਇੱਕ ਮੋਹਰ ਮਿਲਦੀ ਹੈ, ਜਦ ਕਿ ਇਹ ਪੰਡਤ 5-7 ਮਿੰਟਾਂ ਵਿੱਚ ਹੀ ਇੱਕ ਸ਼ਲੋਕ ਸੁਣਾ ਕੇ ਪੰਜ ਮੋਹਰਾਂ ਲੈ ਜਾਂਦਾ ਹੈ। ਉਹ ਅੰਦਰ ਹੀ ਅੰਦਰ ਉਸ ਨਾਲ ਈਰਖਾ ਰੱਖਣ ਲੱਗ ਪਿਆ ਤੇ ਸਕੀਮਾਂ ਬਣਾਉਣ ਲੱਗਾ ਉਸ ਦੇ ਬੁਰੇ ਦੀਆਂ। ਇੱਕ ਦਿਨ ਉਹ ਪਹਿਰੇਦਾਰ ਪੰਡਤ ਨੂੰ ਕਹਿਣ ਲੱਗਾ ਕਿ ਰਾਜੇ ਨੇ ਮੈਨੂੰ ਆਖਿਆ ਹੈ ਕਿ ਇਹ ਪੰਡਤ ਜਦੋਂ ਸ਼ਲੋਕ ਸੁਣਾਉਂਦਾ ਹੈ ਤਾਂ ਇਸ ਦੇ ਮੂੰਹ ਵਿੱਚੋਂ ਬੜੀ ਬਦਬੂ ਆਉਂਦੀ ਹੈ, ਇਸ ਲਈ ਤੂੰ ਮੂੰਹ ਤੇ ਕੱਪੜਾ ਬੰਨ੍ਹ ਕੇ ਸ਼ਲੋਕ ਸੁਣਾਇਆ ਕਰ। ਪੰਡਤ ਨੇ ਕਿਹਾ, ਠੀਕ ਹੈ, ਮੈਂ ਅੱਗੋਂ ਇਸ ਤਰ੍ਹਾਂ ਹੀ ਕਰ ਲਿਆ ਕਰਾਂਗਾ। ਉਧਰ ਦੂਸਰੇ ਪਾਸੇ ਉਹ ਪਹਿਰੇਦਾਰ ਰਾਜੇ ਨੂੰ ਕਹਿੰਦਾ ਹੈ ਕਿ ਇਹ ਪੰਡਤ ਬੜਾ ਹੰਕਾਰੀ ਹੋ ਗਿਆ ਹੈ। ਕਹਿੰਦਾ ਹੈ, ਜਦੋਂ ਮੈਂ ਰਾਜੇ ਨੂੰ ਸ਼ਲੋਕ ਸੁਣਾਉਣ ਜਾਂਦਾ ਹਾਂ ਤਾਂ ਮੈਨੂੰ ਉਸ ਕੋਲੋਂ ਬਦਬੂ ਆਉਂਦੀ ਹੈ, ਇਸ ਲਈ ਮੈਂ ਕੱਲ੍ਹ ਤੋਂ ਮੂੰਹ ਤੇ ਕੱਪੜਾ ਬੰਨ੍ਹ ਕੇ ਆਵਾਂਗਾ। ਇਹ ਗੱਲ ਸੁਣ ਕੇ ਰਾਜੇ ਨੂੰ ਬਹੁਤ ਗੁੱਸਾ ਆਇਆ। ਅਗਲੇ ਦਿਨ ਜਦੋਂ ਪੰਡਤ ਸੱਚਮੁੱਚ ਮੂੰਹ ਤੇ ਕੱਪੜਾ ਬੰਨ੍ਹ ਕੇ ਸ਼ਲੋਕ ਸੁਣਾਉਣ ਲੱਗਾ ਤਾਂ ਉਸ ਨੂੰ ਹੋਰ ਗੁੱਸਾ ਚੜ੍ਹ ਗਿਆ ਤੇ ਉਸਨੇ ਸ਼ਲੋਕ ਸੁਣੇ ਬਗੈਰ ਹੀ ਇੱਕ ਹੁੰਡੀ ਪਰਚੀ ਲਿਖ ਕੇ ਦੇ ਦਿੱਤੀ। ਪੰਡਤ ਨੇ ਸੋਚਿਆ, ਅੱਜ ਰਾਜੇ ਨੇ ਮੇਰੇ ਕੋਲੋਂ ਸ਼ਲੋਕ ਸੁਣੇ ਬਗੈਰ ਹੀ ਮੈਨੂੰ ਮੋਹਰਾਂ ਦੀ ਹੁੰਡੀ ਲਿਖ ਕੇ ਦੇ ਦਿੱਤੀ ਹੈ। ਅੱਜ ਮੈਂ ਇਹ ਹੁੰਡੀ ਪਹਿਰੇਦਾਰ ਨੂੰ ਦੇ ਦਿੰਦਾ ਹਾਂ। ਉਸਨੇ ਉਹ ਹੁੰਡੀ ਪਹਿਰੇਦਾਰ ਨੂੰ ਦੇ ਦਿੱਤੀ।
ਪਹਿਰੇਦਾਰ ਜਦੋਂ ਹੁੰਡੀ ਲੈ ਕੇ ਖਜ਼ਾਨੇ ਦੇ ਸਿਪਾਹੀਆਂ ਕੋਲ ਗਿਆ, ਇਹ ਸੋਚ ਕੇ ਕਿ ਅੱਜ ਮੈਨੂੰ ਮੋਹਰਾਂ ਮਿਲਣਗੀਆਂ, ਸਿਪਾਹੀ ਨੇ ਫੜ ਕੇ ਉਸ ਦੀ ਜ਼ੁਬਾਨ ਕੱਟ ਦਿੱਤੀ, ਕਿਉਂਕਿ ਅੱਜ ਉਹ ਹੁੰਡੀ ਮੋਹਰਾਂ ਦੀ ਨਹੀਂ ਸੀ। ਉਸ ਪਰਚੀ ਉੱਤੇ ਰਾਜੇ ਵੱਲੋਂ ਆਦੇਸ਼ ਸੀ ਕਿ ਜਿਹੜਾ ਇਹ ਪਰਚੀ ਲੈ ਕੇ ਆਏ, ਉਸ ਦੀ ਜ਼ੁਬਾਨ ਕੱਟ ਦਿੱਤੀ ਜਾਏ। ਇਹ ਦ੍ਰਿਸ਼ਟਾਂਤ ਲਿਖਣ ਤੇ ਹੋਰ ਕੋਈ ਭਾਵ ਨਹੀਂ, ਸਿਰਫ ਇੰਨਾ ਕਿ ਆਪਣੇ ਲਈ ਸੇਧ ਲੈਣੀ। ਅਸੀਂ ਗੁਰਸਿੱਖ ਹਾਂ, ਅਸੀਂ ਆਪਣੇ ਸਤਿਗੁਰਾਂ ਦੇ ਦਰਸਾਏ ਹੋਏ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰਨੀ ਹੈ। ਸਾਡੇ ਗੁਰੂ ਸਾਹਿਬਾਨ ਨੇ ਆਪਣੇ ਜੀਵਨ ਵਿੱਚ ਨਿਰਵੈਰਤਾ ਦੇ ਨਮੂਨੇ ਦਿਖਾ ਕੇ ਸਾਨੂੰ ਸੋਝੀ ਪਾਈ ਹੈ। ਗੁਰੂ ਸਾਹਿਬ ਦਾ ਇਤਿਹਾਸ ਪੜ੍ਹੀਏ ਤਾਂ ਗੁਰੂ ਸਾਹਿਬਾਨ ਨਾਲ ਕਿੰਨੀ ਈਰਖਾ ਕਮਾਈ ਗਈ, ਪਰ ਕਿਸੇ ਵੀ ਗੁਰੂ ਸਾਹਿਬ ਨੇ ਈਰਖਾ ਦਾ ਜਵਾਬ ਈਰਖਾ ਵਿੱਚ ਨਹੀਂ ਦਿੱਤਾ। ਅੱਗੇ ਸਗੋਂ ਈਰਖਾ ਕਰਨ ਵਾਲਿਆਂ ਦਾ ਵੀ ਭਲਾ ਹੀ ਮੰਗਿਆ। ਇੱਕ ਦਿਨ ਦਾਸ ਨੂੰ ਕਿਸੇ ਨੇ ਸਵਾਲ ਕਰ ਦਿੱਤਾ ਕਿ ਭਾਈ ਸਾਹਿਬ, ਗੁਰੂ ਦਾ ਸਿੱਖ ਤਾਂ ਕਿਸੇ ਦਾ ਮੰਦਾ ਨਹੀਂ ਕਰਦਾ, ਕਿਸੇ ਨਾਲ ਵੈਰ ਨਹੀਂ ਰੱਖਦਾ, ਈਰਖਾ ਨਹੀਂ ਰੱਖਦਾ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਰੰਗ ਭਰਿਆ ਹੈ ਆਪਣੇ ਸਿੱਖਾਂ ਵਿੱਚ ਸਰਬੱਤ ਦੇ ਭਲੇ ਦਾ। ਪਰ ਜੇ ਕੋਈ ਗੁਰੂ ਦੇ ਸਿੱਖ ਨਾਲ ਈਰਖਾ ਕਰੇ, ਉਸ ਦਾ ਬੁਰਾ ਕਰੇ, ਕੋਈ ਜਾਦੂ ਟੋਣਾ ਤਵੀਤ ਕਰ ਦੇਵੇ, ਫਿਰ ਸਿੱਖ ਕੀ ਕਰੇ? ਦਾਸ ਨੂੰ ਹੋਰ ਮਾਣ ਆ ਗਿਆ ਧੰਨ ਗੁਰੂ ਅਰਜਨ ਸਾਹਿਬ ਤੇ ਕਿ ਉਹਨਾਂ ਨੇ ਸਾਡੇ ਜੀਵਾਂ ਤੇ ਕਿੰਨਾ ਵੱਡਾ ਪਰ ਉਪਕਾਰ ਕੀਤਾ ਹੈ, ਜੋ ਇੰਨੀ ਬਖਸ਼ਿਸ਼ ਭਰੀ ਬਾਣੀ ਸਾਡੀ ਝੋਲੀ ਵਿੱਚ ਪਾਈ। ਇਹ ਸੁਖਮਨੀ ਸਾਹਿਬ ਦੀ ਬਾਣੀ ਜੰਤਰ ਮੰਤਰ, ਵਹਿਮਾਂ ਭਰਮਾਂ, ਭੂਤ ਪ੍ਰੇਤਾਂ ਤੋਂ ਵੀ ਰਾਖੀ ਕਰਦੀ ਹੈ। ਇੱਥੇ ਦਾਸ ਇੱਕ ਗੱਲ ਖੋਲ੍ਹ ਦੇਵੇ, ਕਿਉਂਕਿ ਕਈ ਕਹਿ ਦਿੰਦੇ ਹਨ ਕਿ ਇਹ ਸਭ ਚੀਜ਼ਾਂ ਨਹੀਂ ਹੁੰਦੀਆਂ, ਸਭ ਦੀ ਆਪਣੀ ਆਪਣੀ ਵਿਚਾਰ ਹੈ। ਪਰ ਸੁਖਮਨੀ ਸਾਹਿਬ ਦੀ ਬਾਣੀ ਦੀਆਂ ਪੰਕਤੀਆਂ ਪੜ੍ਹ ਕੇ ਪਤਾ ਲੱਗਦਾ ਹੈ ਕਿ ਇਹ ਚੀਜ਼ਾਂ ਹੈ ਨੇ। ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਜਦੋਂ ਅਮਰਦਾਸ ਜੀ ਗੋਇੰਦਵਾਲ ਗਏ, ਉੱਥੇ ਵੀ ਮਾੜੀਆਂ ਰੂਹਾਂ ਦਾ ਵਾਸਾ ਸੀ। ਗੁਰੂ ਸਾਹਿਬ ਨੇ ਗੋਇੰਦਵਾਲ ਨੂੰ ਵਸਾਉਣ ਲਈ ਇਹ ਬਚਨ ਕੀਤਾ, ਬਖਸ਼ਿਸ਼ ਕੀਤੀ ਕਿ ਜਿਹੜਾ ਇੱਥੇ ਵਸੇਗਾ ਉਸ ਨੂੰ ਇਹ ਚੀਜ਼ਾਂ ਤੰਗ ਨਹੀਂ ਕਰਨਗੀਆਂ। ਇਸ ਤੋਂ ਇਲਾਵਾ ਗੁਰੂ ਤੇਗ ਬਹਾਦਰ ਜੀ ਦਾ ਅਨੰਦਪੁਰ ਸਾਹਿਬ ਦਾ ਜ਼ਿਕਰ ਪੜ੍ਹਨ ਤੇ ਵੀ ਪਤਾ ਲੱਗਦਾ ਹੈ ਕਿ ਇਹ ਚੀਜ਼ਾਂ ਹੈ ਨੇ। ਅਨੰਦਪੁਰ ਸਾਹਿਬ ਦੀ ਧਰਤੀ ਦਾ ਪਹਿਲਾ ਨਾਂ ਮਾਖੋਵਾਲ ਸੀ, ਜੋ ਕਿ ਇੱਕ ਦੈਂਤ ਦੇ ਨਾਮ ਤੇ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਬਾਲ ਅਵਸਥਾ ਵਿੱਚ ਇਸ ਧਰਤੀ ਤੇ ਗਏ, ਆਪਣੇ ਪਾਵਨ ਚਰਨ ਇਸ ਧਰਤੀ ਤੇ ਪਾਏ, ਤਾਂ ਗੁਰੂ ਤੇਗ ਬਹਾਦਰ ਜੀ ਨੇ ਕਿਹਾ, ਬੜਾ ਆਨੰਦ ਬਣਿਆ ਹੈ, ਇੱਥੇ ਆਨੰਦ ਵੰਡਿਆ ਜਾਵੇਗਾ, ਇੱਥੇ ਲੋਕ ਆਨੰਦ ਲੈਣਗੇ। ਇਸ ਲਈ ਅੱਜ ਤੋਂ ਇਸ ਧਰਤੀ ਦਾ ਨਾਮ ਅਨੰਦਪੁਰ ਹੋਵੇਗਾ। ਇਹ ਜ਼ਿਕਰ ਦਾਸ ਨੇ ਤਾਂ ਲਿਆ ਹੈ ਤਾਂ ਕਿ ਪਤਾ ਲੱਗ ਜਾਵੇ ਕਿ ਇਹ ਚੀਜ਼ਾਂ ਹੁੰਦੀਆਂ ਨੇ।
ਇੱਕ ਦਿਨ ਮਾਖੋਵਾਲ ਦੈਂਤ ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ ਤੇ ਆਖਿਆ ਕਿ ਮੇਰੇ 700 ਚੇਲੇ ਹਨ, ਅਸੀਂ ਇੱਥੇ ਰਹਿੰਦੇ ਹਾਂ, ਪਰ ਜਦੋਂ ਦੀ ਤੁਸੀਂ ਇਹ ਜਗ੍ਹਾ ਲੈ ਲਈ ਹੈ, ਤੁਹਾਡੇ ਸਿੱਖ ਇੱਥੇ ਬਾਣੀ ਪੜ੍ਹਦੇ ਹਨ ਅਤੇ ਅਸੀਂ ਬਾਣੀ ਅੱਗੇ ਟਿਕ ਨਹੀਂ ਸਕਦੇ। ਜਿੱਥੋਂ ਸਾਡੇ ਕੰਨਾਂ ਵਿੱਚ ਬਾਣੀ ਦੀ ਆਵਾਜ਼ ਪਵੇ, ਉੱਥੋਂ ਸਾਨੂੰ ਅਗਾਂਹ ਭੱਜਣਾ ਪੈਂਦਾ ਹੈ। ਇਸ਼ਾਰਾ ਲੈਣਾ ਕਿ ਇਹ ਚੀਜ਼ਾਂ ਹੈ ਨੇ। ਗੁਰੂ ਤੇਗ ਬਹਾਦਰ ਜੀ ਨੇ ਦਇਆ ਦੇ ਘਰ ਵਿੱਚ ਆ ਕੇ ਕਿਹਾ ਕਿ ਹੁਣ ਤੁਸੀਂ ਸਰਹੰਦ ਜਾ ਕੇ ਵਸੋ, ਦਸਵੇਂ ਜਾਮੇ ਵਿੱਚ ਤੁਹਾਡਾ ਵੀ ਉੱਧਾਰ ਕਰਾਂਗੇ। ਇਸ ਤੋਂ ਇਲਾਵਾ ਜੇ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀ ਭਾਈ ਪ੍ਰਹਿਲਾਦ ਸਿੰਘ ਨਾਲ ਵਾਪਰੀ ਘਟਨਾ ਲਈਏ ਤਾਂ ਉਸ ਤੋਂ ਵੀ ਸਪਸ਼ਟ ਹੁੰਦਾ ਹੈ ਕਿ ਇਹ ਚੀਜ਼ਾਂ ਹੈ ਨੇ। ਇੱਕ ਦਿਨ ਭਾਈ ਪ੍ਰਹਿਲਾਦ ਸਿੰਘ ਦੌੜਿਆ ਦੌੜਿਆ ਸਾਹੋ ਸਾਹੀ ਹੋਇਆ ਸਤਿਗੁਰੂ ਪਾਸ ਆਇਆ ਤੇ ਕਹਿਣ ਲੱਗਾ, ਸਤਿਗੁਰੂ, ਮੈਂ ਜੰਗਲ ਪਾਣੀ ਗਿਆ ਸੀ, ਰਸਤੇ ਵਿੱਚ ਦੇਖਿਆ ਕਿ ਇੱਕ ਸਰੀਰ ਨੂੰ ਭੂਤ ਚੰਬੜਿਆ ਹੋਇਆ ਸੀ। ਸਤਿਗੁਰੂ ਦਿਵ ਦ੍ਰਿਸ਼ਟੀ ਨਾਲ ਦੇਖ ਕੇ ਕਹਿਣ ਲੱਗੇ, ਜਿਸ ਸਰੀਰ ਦਾ ਤੂੰ ਨਾਂ ਲੈ ਰਿਹਾ ਹੈ ਕਿ ਉਸ ਨੂੰ ਭੂਤ ਚੰਬੜਿਆ ਹੋਇਆ ਸੀ, ਉਸ ਸਰੀਰ ਨੇ ਕਦੀ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ। ਇਹ ਚੀਜ਼ਾਂ ਬਣੀਆਂ ਹੀ ਉਸ ਲਈ ਹਨ ਜਿਹੜੇ ਬਾਣੀ ਨਾਲ ਨਹੀਂ ਜੁੜਦੇ। ਇਹ ਚੀਜ਼ਾਂ ਹੈ ਨਹੀਂ, ਪਰ ਜੇ ਤੁਹਾਡੇ ਘਰ ਵਿੱਚ ਸੁਖਮਨੀ ਸਾਹਿਬ ਦਾ ਵਾਸਾ ਹੈ, ਉੱਥੇ ਇਹ ਚੀਜ਼ਾਂ ਅਸਰ ਨਹੀਂ ਕਰ ਸਕਦੀਆਂ। ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ, ਜਿਸ ਘਰ ਵਿੱਚ ਦਿਨ ਦੀ ਸ਼ੁਰੂਆਤ ਜਪਜੀ ਸਾਹਿਬ, ਪੰਜ ਬਾਣੀਆਂ ਰਾਹੀਂ ਹੁੰਦੀ ਹੋਵੇ, ਜਿਸ ਘਰ ਵਿੱਚ ਰੋਜ਼ ਨੇਮ ਨਾਲ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਹੋਵੇ, ਉਸ ਘਰ ਵਿੱਚ ਜਾਦੂ ਟੂਣੇ, ਜੰਤਰ ਮੰਤਰ ਤੇ ਹੋਰ ਮਾੜੀਆਂ ਚੀਜ਼ਾਂ ਨੂੰ ਸੁਆਹ ਦੇ ਡੱਬੇ ਵਿੱਚ ਵੀ ਜਗ੍ਹਾ ਨਹੀਂ ਮਿਲਦੀ। ਇਹ ਨਹੀਂ ਕਿ ਇਹ ਚੀਜ਼ਾਂ ਹੈ ਨਹੀਂ, ਹੈ ਨੇ, ਪਰ ਇਹਨਾਂ ਜੰਤਰਾਂ ਮੰਤਰਾਂ ਤੰਤਰਾਂ ਤੋਂ ਬਾਣੀ ਬਲਵਾਨ ਹੈ। ਸੂਰਜ ਪ੍ਰਕਾਸ਼ ਵਿੱਚ ਵੀ ਬਚਨ ਹਨ, ਜੰਤਰ ਮੰਤਰ ਪੁੰਨ ਤੰਤਰ ਮਹਾਨਾ, ਭੂਤ ਪ੍ਰੇਤ ਤੇ ਦੈਂਤ ਬਲਵਾਨਾ। ਇਹਨਾਂ ਜੰਤਰਾਂ ਮੰਤਰਾਂ ਜਾਦੂ ਟੂਣਿਆਂ ਦੀ ਵਿੱਦਿਆ ਜਿਨ੍ਹਾਂ ਨੇ ਲਈ ਹੋਵੇ, ਉਹ ਇਹ ਵਿੱਦਿਆ ਦੂਸਰੇ ਦੇ ਬੁਰੇ ਲਈ ਵਰਤਦੇ ਹਨ। ਪਰ ਜੇ ਤੁਸੀਂ ਸੁਖਮਨੀ ਸਾਹਿਬ ਦੀ ਬਾਣੀ ਨਾਲ ਪਿਆਰ ਕਰਦੇ ਹੋ ਤਾਂ ਇਹ ਵਿੱਦਿਆ ਤੁਹਾਡੇ ਤੇ ਨਹੀਂ ਚੱਲ ਸਕਦੀ। ਕੋਈ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਅੰਮ੍ਰਿਤਸਰ ਵਿੱਚ ਸੰਗਤ ਦੇ ਇੱਕ ਪ੍ਰੇਮੀ ਹਨ, ਸੁਲਤਾਨਵਿੰਡ ਗੇਟ ਕੋਲ ਉਹਨਾਂ ਦਾ ਲੱਕੜੀ ਦੇ ਆਰੇ ਦਾ ਕਾਰੋਬਾਰ ਹੈ। ਉਹਨਾਂ ਦੇ ਘਰੇ ਸੁਖਮਨੀ ਸਾਹਿਬ ਦੀਆਂ 8 ਦਿਨ ਦੀਆਂ ਲੜੀਆਂ ਚੱਲ ਰਹੀਆਂ ਸਨ। ਉਹਨਾਂ ਨਾਲ ਉਹਨਾਂ ਦਿਨਾਂ ਵਿੱਚ ਜੋ ਬੀਤੀ, ਜਦੋਂ ਉਹਨਾਂ ਨੇ ਦਾਸ ਨੂੰ ਸੁਣਾਈ, ਦਾਸ ਸੁਣ ਕੇ ਹੈਰਾਨ ਰਹਿ ਗਿਆ। ਹਫ਼ਤਾਵਾਰੀ ਲੜੀਆਂ ਚੱਲ ਰਹੀਆਂ ਸਨ। ਇੱਕ ਦਿਨ ਸ਼ਾਮ ਨੂੰ ਆਰੇ ਤੋਂ ਉਹ ਪ੍ਰੇਮੀ ਆਪਣੇ ਘਰ ਨੂੰ ਗਏ ਤਾਂ ਉਹਨਾਂ ਦਾ ਪਾਂਡੀ, ਜੋ ਰੇਹੜੇ ਤੇ ਕੱਟੀਆਂ ਹੋਈਆਂ ਲੱਕੜਾਂ ਦੀ ਢੋਆ ਢੁਆਈ ਕਰਦਾ ਸੀ, ਉਹ ਰੇਹੜਾ ਲੈ ਕੇ ਜਦੋਂ ਗੇਟ ਕੋਲ ਪਹੁੰਚਿਆ ਤਾਂ ਉੱਥੇ ਰੇਹੜਾ ਅੜ ਗਿਆ। ਜਦੋਂ ਪਾਂਡੀ ਨੇ ਰੇਹੜਾ ਪਿੱਛੇ ਕੀਤਾ ਇਹ ਵੇਖਣ ਲਈ ਕਿ ਰੇਹੜਾ ਕਿਉਂ ਅੜ ਗਿਆ ਸੀ, ਤਾਂ ਉਸਨੇ ਦੇਖਿਆ ਉੱਥੇ ਇੱਕ ਲੱਕੜ ਦੱਬੀ ਪਈ ਸੀ। ਜਦੋਂ ਉਸਨੇ ਉਹ ਲੱਕੜ ਪੁੱਟੀ ਤਾਂ ਵੇਖਿਆ ਕਿ ਉੱਥੇ ਇੱਕ ਟੋਇਆ ਜਿਹਾ ਸੀ। ਉਸਨੂੰ ਇੰਜ ਮਹਿਸੂਸ ਹੋਇਆ ਕਿ ਟੋਏ ਵਿੱਚ ਕੁਝ ਦੱਬਿਆ ਹੋਇਆ ਹੈ। ਜਦੋਂ ਉਸਨੇ ਮਿੱਟੀ ਪਾਸੇ ਕੀਤੀ ਤਾਂ ਵੇਖਿਆ ਕਿ ਇੱਕ ਕੱਪੜੇ ਵਿੱਚ ਕੁਝ ਚੀਜ਼ਾਂ ਸਨ, ਸੰਦੂਰ, ਪਰਾਂਦੀ, ਜੌਂ ਦੇ ਦਾਣੇ ਤੇ ਕੁਝ ਹੋਰ ਇਸ ਤਰ੍ਹਾਂ ਦੀਆਂ ਟੂਣੇ ਟੋਟਕੇ ਦੀਆਂ ਚੀਜ਼ਾਂ। ਉਸ ਪਾਂਡੀ ਨੇ ਘਰਦਿਆਂ ਨੂੰ ਜਾ ਕੇ ਸਾਰੀ ਖਬਰ ਦਿੱਤੀ। ਜਦੋਂ ਉਹਨਾਂ ਨੇ ਜਾ ਕੇ ਇਹ ਸਭ ਕੁਝ ਆਪਣੀ ਅੱਖੀਂ ਵੇਖਿਆ ਤਾਂ ਉਹ ਵੀ ਹੈਰਾਨ ਹੋ ਗਏ। ਗੱਲ ਨੂੰ ਸਮਝਣ ਦਾ ਯਤਨ ਕਰਿਓ। ਇਸ਼ਾਰਾ ਕਿ ਕਿਸੇ ਈਰਖਾ ਵਾਲੇ ਨੇ ਉਹਨਾਂ ਦਾ ਮਾੜਾ ਕਰਨਾ ਚਾਹਿਆ, ਪਰ ਉਹਨਾਂ ਦੇ ਘਰ ਵਿੱਚ ਜੋ ਸੁਖਮਨੀ ਸਾਹਿਬ ਦੇ ਪਾਠਾਂ ਦੇ ਪ੍ਰਵਾਹ ਚੱਲ ਰਹੇ ਸਨ, ਬਾਣੀ ਦੇ ਪ੍ਰਵਾਹਾਂ ਨੇ ਕੋਈ ਨੁਕਸਾਨ ਹੋਣ ਤੋਂ ਪਹਿਲਾਂ ਹੀ ਬਚਾਅ ਕਰ ਦਿੱਤਾ। ਐਸੀ ਬਿੱਧ ਬਣਾ ਦਿੱਤੀ ਕਿ ਉਹ ਚੀਜ਼ਾਂ ਦਾ ਅਸਰ ਹੋਣ ਤੋਂ ਪਹਿਲਾਂ ਹੀ ਉਹ ਚੀਜ਼ਾਂ ਨਜ਼ਰ ਵਿੱਚ ਆ ਗਈਆਂ। ਦਾਸ ਦਾ ਇਹ ਕਿਸੇ ਨਾਲ ਬੀਤਿਆ ਜ਼ਿਕਰ ਲਿਖਣ ਤੋਂ ਸਿਰਫ ਇਹੀ ਭਾਵ ਹੈ ਕਿ ਜੇ ਕੋਈ ਈਰਖਾ ਵਸ ਹੋ ਕੇ ਸਿੱਖ ਦਾ ਨੁਕਸਾਨ ਕਰਨਾ ਚਾਹੇ, ਜੇ ਉਹ ਸਿੱਖ ਸੁਖਮਨੀ ਸਾਹਿਬ ਨਾਲ ਜੁੜਿਆ ਹੈ ਤਾਂ ਉਸ ਤੇ ਈਰਖਾਵਾਦੀ ਦਾ ਕੋਈ ਵੀ ਵਾਰ ਅਸਰ ਨਹੀਂ ਕਰ ਸਕਦਾ।